ਤੁਸੀਂ ਟਾਈਪਿਸਟ ਤੇ ਬੜੇ ਜ਼ਿਆਦਾ ਦੇਖੇ ਹੋਣਗੇ, ਅਲੱਗ-ਅਲੱਗ ਤਰ੍ਹਾਂ ਦੀ ਟਾਈਪਿੰਗ ਕਰਦੇ ਆ, ਪਰ ਬਟਾਲਾ ਦੇ ਵਿੱਚ ਇੱਕ ਟਾਈਪਿੰਗ ਇਹੋ ਜਿਹਾ ਨੌਜਵਾਨ ਹੈ ਜਿਹਨੇ ਵਰਲਡ ਰਿਕਾਰਡ ਹੀ ਕਾਇਮ ਕਰਤਾ ਹੈ। ਕਿਸ ਚੀਜ਼ 'ਤੇ? ਅੱਖਾਂ ਬੰਨ੍ਹ ਕੇ ਜਿਹੜਾ ਟਾਈਪਿੰਗ ਉਹਨੇ ਕੀਤੀ ਹੈ। ਆਪਾਂ ਗੱਲ ਵੀ ਕਰਦੇ ਹਾਂ ਉਹ ਨੌਜਵਾਨ ਨਾਲ। ਹਾਂਜੀ, ਕੀ ਨਾਮ ਭਾਜੀ?
ਪ੍ਰਤੀਕ ਅੰਗੂਰਾਲਾ।
ਸਰ, ਜਿਹੜਾ ਵਰਲਡ ਰਿਕਾਰਡ ਕਾਇਮ ਕੀਤਾ ਹੈ, ਕਿਸ ਚੀਜ਼ ਤੋਂ ਹੋਇਆ?
ਜੀ, ਇਹ ਵਰਲਡ ਰਿਕਾਰਡ ਸਰਟੀਫਿਕੇਸ਼ਨ ਏਜੰਸੀ ਵੱਲੋਂ ਵੈਰੀਫਾਈਡ ਕੀਤਾ ਗਿਆ ਹੈ। ਇਹ ਮੈਂ 1 ਤੋਂ ਲੈ ਕੇ 50 ਤੱਕ ਅੱਖਾਂ 'ਤੇ ਪੱਟੀ ਬੰਨ੍ਹ ਕੇ 23.8 ਸਕਿੰਟਾਂ ਵਿੱਚ ਟਾਈਪ ਕੀਤਾ ਸੀ।
ਕਿੰਨਾ ਕੁ ਕਿੱਥੋਂ ਸਿੱਖਣਾ ਪਿਆ ਫਿਰ ਇਹਦਾ?
ਇਹ ਮੈਨੂੰ ਛੋਟੇ ਹੁੰਦੇ ਤੋਂ ਹੀ ਕਾਫੀ ਇੰਟਰਸਟ ਵੀ ਸੀ ਕੰਪਿਊਟਰਸ ਦੇ ਵਿੱਚ। ਲੋਕਡਾਊਨ ਜਦੋਂ ਹੋਇਆ, ਉਦੋਂ ਕਾਫੀ ਟਾਈਮ ਮਿਲ ਗਿਆ ਕੰਪਿਊਟਰ ਚਲਾਉਣ ਦਾ। ਉਸ ਤੋਂ ਬਾਅਦ ਵੀ ਮੈਂ ਕੰਪਿਊਟਰ ਨਾਲ ਲਿੰਕਅਪ ਰੱਖਿਆ ਰਿਹਾ। ਮੈਂ ਹੁਣ ਐਜ਼ ਏ ਗ੍ਰਾਫਿਕ ਡਿਜ਼ਾਇਨਰ ਅਤੇ ਡਿਜੀਟਲ ਮਾਰਕੀਟਰ ਕੰਮ ਵੀ ਕਰ ਰਿਹਾ ਅਤੇ ਲਿੰਕਅਪ ਮੇਰਾ ਹਾਲੇ ਤੱਕ ਨਹੀਂ ਟੁੱਟਿਆ ਕੰਪਿਊਟਰ ਨਾਲ, ਅਤੇ ਮੈਨੂੰ ਕਾਫੀ ਪ੍ਰੈਕਟਿਸ ਵੀ ਹੋ ਗਈ ਸੀ ਚਲਾ ਚਲਾ ਕੇ। ਅਤੇ ਥੋੜ੍ਹਾ ਜਿਹਾ ਮੇਰੇ ਫਾਦਰ ਤੋਂ ਮੈਂ ਆਪਣੇ ਇੰਸਪਾਇਰ ਹੋਇਆ ਕਿ ਜਦੋਂ ਵੀ ਛੋਟੇ ਹੁੰਦੇ ਕਿ ਆਪਾਂ ਕਿਤੇ ਵੀ ਕਿਸੇ ਫੰਕਸ਼ਨ 'ਤੇ ਜਾਂਦੇ ਸੀ ਅਤੇ ਲੋਕ ਉਹਨਾਂ ਨੂੰ ਸਨਮਾਨਿਤ ਕਰਦੇ ਸੀ, ਅਤੇ ਜਦੋਂ ਉਹਨਾਂ ਨੇ ਵੀ ਕਾਫੀ ਸੋਸ਼ਲ ਸੁਸਾਇਟੀਜ਼ ਵੀ ਬਣਾਈਆਂ ਨੇ ਅਤੇ ਜਿਹੜੇ ਬੱਚੇ ਅੱਵਲ ਆਉਂਦੇ ਨੇ, ਉਹਨਾਂ ਨੂੰ ਵੀ ਸਨਮਾਨ ਕਰਦੇ ਨੇ। ਅਤੇ ਕਿਤੇ ਨਾ ਕਿਤੇ ਮੈਨੂੰ ਮਨ 'ਚ ਹੁੰਦਾ ਸੀ ਕਿ ਕਾਸ਼ ਮੈਂ ਵੀ ਇਹਨਾਂ ਬੱਚਿਆਂ ਵਾਂਗੂ ਕੁਛ ਕਰਕੇ ਦਿਖਾਵਾਂ ਕਿ ਮੈਨੂੰ ਵੀ ਲੋਕ ਸਨਮਾਨ ਕਰਨ। ਸੋ ਇਸ ਕਰਕੇ ਮੈਂ ਵਰਲਡ ਰਿਕਾਰਡ ਬਣਾਇਆ ਕਿ ਬਾਕੀ ਕਈ ਵਰਲਡ ਰਿਕਾਰਡ ਬਣੇ ਹੋਏ ਨੇ ਕਿ ਜਿਸ ਤਰ੍ਹਾਂ ਟਾਈਪਿੰਗ ਵਿੱਚ ਵੀ ਕਈ ਕਈ ਤਰ੍ਹਾਂ ਦੇ ਵਰਲਡ ਰਿਕਾਰਡ ਆਉਂਦੇ ਕਿ ਕਈ A to Z alphabet ਕਰਦੇ ਨੇ, ਕਈ ਕਾਊਂਟਿੰਗ ਵੀ ਕਰਦੇ ਨੇ, ਬਟ ਇਹ ਸੀ ਕਿ ਮੈਂ ਥੋੜ੍ਹਾ ਵੱਖਰਾ ਕਰਨਾ ਚਾਹੁੰਦਾ ਸੀ, ਇਸ ਕਰਕੇ ਮੈਂ ਬਲਾਈਂਡ ਫੋਲਡਡ ਕੀਤਾ ਸੀ।
ਜਿਹੜਾ ਇਹਦੇ ਵਿੱਚ ਵਰਲਡ ਰਿਕਾਰਡ ਸਿਰਫ ਤੁਹਾਡਾ ਹੀ ਹੈ ਪਹਿਲਾਂ ਜਿਹੜਾ ਬਣਿਆ ਐਤਕੀ?
ਜਿੱਥੋਂ ਤੱਕ ਮੈਂ
ਵਾਹਿਗੁਰੂ ਜੋ ਤੁਮ ਮੈਂ
ਆਇਆ ਵਾ, ਕਿਉਂਕਿ ਇਹ ਸੈੱਟ ਹੋਇਆ ਵਾ, ਬ੍ਰੇਕ ਨਹੀਂ ਕੀਤਾ ਮੈਂ ਕਿਸੇ ਦਾ ਰਿਕਾਰਡ।
ਅਗਲਾ ਸੁਪਨਾ ਕੀ ਹੈ ਤੁਹਾਡਾ ਹੋਰ ਬਣਨ ਦਾ?
ਅੱਗੋਂ ਲਿਮਕਾ ਬੁੱਕ ਆਫ ਰਿਕਾਰਡ 'ਚ ਵੈਰੀਫਿਕੇਸ਼ਨ ਚੱਲਦੀ ਪਈਆਂ ਨੇ ਅਤੇ ਉਹ ਡਨ ਹੋਣ ਤੋਂ ਬਾਅਦ ਫਿਰ Guinness World Book of Record 'ਚ ਕਰਨਾ ਹੈ।
ਸੋ ਜਿਸ ਤਰ੍ਹਾਂ ਮੈਂ ਦੱਸਿਆ ਕਿ ਮੇਰੇ ਫਾਦਰ, ਮੈਂ ਇੰਸਪਾਇਰ ਹੋਇਆ ਉਹਨਾਂ ਤੋਂ, ਅਤੇ ਮੇਰੇ ਮਦਰ ਅਤੇ ਮੇਰੇ ਸਿਸਟਰ ਦਾ ਵੀ ਬੜਾ ਵਿੱਚ ਰੋਲ ਰਿਹਾ ਵਾ। ਮੇਰੇ ਮਦਰ ਜਦੋਂ ਵੀ ਕਿਸੇ ਵੇਲੇ ਹੁੰਦਾ ਸੀ ਕਿ ਮਨ ਡੋਲ ਵੀ ਜਾਂਦਾ ਸੀ ਅਤੇ ਬਟ ਉਹਨਾਂ ਨੇ ਬੜਾ ਸਪੋਰਟ ਕੀਤਾ ਕਿ ਨਹੀਂ ਬੇਟਾ, ਤੂੰ ਕਰ ਸਕੇਗਾ। ਅਤੇ ਮੇਰੀ ਸਿਸਟਰ ਨੇ ਵੀ ਕਾਫੀ ਮੇਰੇ 'ਚ ਹੈਲਪ ਵੀ ਕੀਤੀ ਹੈ ਅਤੇ ਕਾਫੀ ਸਹਿਯੋਗ ਰਿਹਾ ਸਾਰਿਆਂ ਦਾ।
ਆਪਾਂ ਇਹਨਾਂ ਦੇ ਫਾਦਰ ਨਾਲ ਵੀ ਗੱਲ ਕਰਦੇ, ਪ੍ਰਤੀਕ ਦੇ ਫਾਦਰ ਨਾਲ, ਅੰਗੁਰਾਲਾ ਜੀ ਨਾਲ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਜੋਗਿੰਦਰ ਅੰਗੁਰਾਲਾ।
ਸਰ, ਬੇਟੇ ਨੇ ਵਰਲਡ ਰਿਕਾਰਡ ਕਾਇਮ ਕਰਤਾ, ਕਿੱਦਾਂ ਦਾ ਲੱਗਦਾ ਪਿਆ ਜੀ?
ਮੈਨੂੰ ਅੱਜ ਬੜੀ ਖੁਸ਼ੀ ਔਰ ਮਾਣ ਮਹਿਸੂਸ ਹੋ ਰਿਹਾ ਆਪਣੇ ਬੇਟੇ 'ਤੇ, ਪ੍ਰਤੀਕ ਅੰਗੁਰਾਲਾ 'ਤੇ, ਕਿ ਉਹਨਾਂ ਨੇ ਵਰਲਡ ਰਿਕਾਰਡ ਹਾਸਲ ਕਰਕੇ ਜਿੱਥੇ ਆਪਣੇ ਸ਼ਹਿਰ ਦਾ ਨਾਮ, ਆਪਣੇ ਪੰਜਾਬ ਦਾ ਨਾਮ ਔਰ ਦੇਸ਼ ਦਾ ਨਾਮ ਰੋਸ਼ਨ ਕੀਤਾ ਵਾ, ਇਹਦੇ ਨਾਲ ਸਿਰ ਬੜਾ ਉੱਚਾ ਹੋਇਆ।
ਸਰ, ਕਹਿੰਦੇ ਮੈਨੂੰ ਆਪਣੇ ਫਾਦਰ ਵੱਲੋਂ ਦੇਖ ਕੇ, ਮੈਂ ਫਾਦਰ ਦੇ ਨਾਲ ਜਾਂਦਾ ਸੀ, ਫਾਦਰ ਜਦੋਂ ਸਨਮਾਨਿਤ ਕਰਦੇ ਸੀ ਬੱਚਿਆਂ ਨੂੰ, ਤਾਂ ਮੈਨੂੰ ਉਦੋਂ ਪਤਾ ਲੱਗਾ ਵੀ ਮੈਂ ਵੀ ਕਿਸੇ ਲੈਵਲ 'ਤੇ ਪਹੁੰਚਿਆ, ਕੱਲ੍ਹ ਨੂੰ ਮੈਨੂੰ ਵੀ ਸਨਮਾਨਿਤ ਕੋਈ ਕਰੇ।
ਅਸੀਂ ਨਾ ਇੱਕ ਮਜ਼ਬੂਤ ਰਾਸ਼ਟਰ ਸੰਗਠਨ ਸੁਸਾਇਟੀ ਚਲਾ ਰਹੇ ਹਾਂ, ਜਿਹਦੇ ਵਿੱਚ ਅੱਵਲ ਰਹਿਣ ਵਾਲੇ ਵਿਦਿਆਰਥੀਆਂ ਨੂੰ ਔਰ ਖਿਡਾਰੀਆਂ ਨੂੰ ਅਸੀਂ ਸਨਮਾਨਿਤ ਕਰਦੇ ਹਾਂ। ਜਦੋਂ ਸਨਮਾਨ ਸਮਾਰੋਹ ਖਤਮ ਹੋਇਆ ਤਾਂ ਪ੍ਰਤੀਕ ਨੇ ਕਿਹਾ, "ਪਾਪਾ, ਇੱਕ ਦਿਨ ਮੈਂ ਵੀ ਤੁਹਾਡਾ ਨਾਮ ਉੱਚਾ ਕਰਾਂਗਾ, ਰੋਸ਼ਨ ਕਰਾਂਗਾ।" ਔਰ ਉੱਦਣ ਹੀ ਮੈਂ ਸਮਝਦਾ ਵਾਂ ਇਹਨੇ ਮਨ 'ਚ ਧਾਰ ਲਿਆ ਵੀ ਮੈਂ ਉਹ ਉਪਲਬਧੀ ਹਾਸਲ ਕਰਨੀ ਹੈ ਜਿਹੜੀ ਕਿਸੇ ਨੇ ਨਾ ਕੀਤੀ ਹੋਵੇ। ਔਰ ਅੱਜ ਇਹਨੇ ਵਰਲਡ ਰਿਕਾਰਡ ਹਾਸਲ ਕਰਕੇ ਬਹੁਤ ਹੀ ਪਰਮਾਤਮਾ ਦਾ ਸ਼ੁਕਰ ਹੈ ਕਿ ਇਹਨੇ ਵਰਲਡ ਰਿਕਾਰਡ ਹਾਸਲ ਕੀਤਾ।
ਮਿਹਨਤ ਤਾਂ ਬਹੁਤ ਕਰਨੀ ਚਾਹੀਦੀ ਬੱਚੇ ਨੂੰ।
ਪ੍ਰਤੀਕ ਨੂੰ ਲਗਭਗ 4 ਸਾਲ ਹੋ ਗਏ ਨੇ ਜੀ। ਇਹਨੇ ਬਹੁਤ ਮਿਹਨਤ ਕੀਤੀ ਹੈ। ਉਹਦੇ ਦੌਰਾਨ ਇਹ ਕਾਲਜ ਵੀ ਗਿਆ, ਇਹਨੇ ਜਿਹੜਾ ਕੋਰਸ ਵੀ ਕੀਤਾ। ਇੱਕ ਇਹ ਹੈ ਵੀ ਇਹਨੇ ਆਪਣਾ ਟਾਈਮ ਸੈੱਟ ਕਰਕੇ ਜਿਹੜਾ ਸਭ ਤੋਂ ਵੱਧ ਟਾਈਮ ਜਿਹੜਾ ਵਾ ਇਹ ਟਾਈਪਿੰਗ 'ਤੇ ਦਿੱਤਾ ਔਰ ਅੱਜ ਉਸ ਜਿਹੜੀ ਮਿਹਨਤ ਦਾ ਨਤੀਜਾ ਤੁਹਾਡੇ ਸਾਹਮਣੇ ਆ।
ਆਪਾਂ ਗੱਲ ਵੀ ਕਰਦੇ ਹਾਂ ਪ੍ਰਤੀਕ ਦੇ ਜਿਹੜੇ ਮੰਮਾ, ਉਹਨਾਂ ਨਾਲ ਗੱਲ ਵੀ ਕਰਦੇ ਹਾਂ। ਹਾਂਜੀ, ਨਮਸਕਾਰ ਜੀ।
ਨਮਸਕਾਰ।
ਕਿੱਦਾਂ ਦਾ ਲੱਗਦਾ ਜਦੋਂ ਬੇਟਾ ਵਰਲਡ ਰਿਕਾਰਡ ਲੈ ਕੇ ਆਉਂਦਾ?
ਬਹੁਤ ਖੁਸ਼ੀ ਵੀ ਹੁੰਦੀ ਹੈ ਅਤੇ ਮਾਣ ਵੀ ਮਹਿਸੂਸ ਹੁੰਦਾ ਕਿ ਅੱਜ ਸਾਡਾ ਬੇਟਾ ਜਿਹੜਾ ਵਾ, ਬੱਚਾ, ਉਹ ਵੀ ਕਿਸੇ ਮੁਕਾਮ ਨੂੰ ਹਾਸਲ ਕਰ ਪਾਇਆ।
ਕਿੱਦਾਂ ਦਾ ਰੁਝਾਨ ਸੀ ਇਹਦਾ ਪੜ੍ਹਾਈ ਦੇ ਵਿੱਚ ਤੇ ਵਰਲਡ ਰਿਕਾਰਡ ਵੱਲ ਕਿਸ ਤਰ੍ਹਾਂ ਖਿਆਲ ਗਿਆ?
ਪੜ੍ਹਾਈ ਵਿੱਚ ਵੀ ਇਹ ਬਹੁਤ ਵਧੀਆ ਜੇ। ਸ਼ੁਰੂ ਤੋਂ ਹੀ ਇਹਨੂੰ ਬਸ ਇੱਕ ਇਹਦਾ ਹੈਗੀ ਹੈ ਇੱਕ ਗੱਲ ਕਿ ਇਹਨੇ ਜਿਹੜੀ ਵੀ ਗੱਲ ਠਾਣ ਲਈ ਕਿ ਮੈਂ ਕੁਛ ਕਰਨਾ ਹੈ, ਬਣਨਾ ਹੈ, ਤਾਂ ਇਹ ਕਰਕੇ ਹੀ ਰਹਿੰਦਾ ਵਾ। ਇਹ ਸ਼ੁਰੂ ਤੋਂ ਇਹਦੀ ਇੱਕ ਆਦਤ ਹੈ।
ਮਾਤਾ ਵਾਸਤੇ ਕਿੰਨਾ ਕੁ ਵੱਡਾ?
ਦੇਖੋ ਜੀ, ਇੱਕ ਮਾਂ ਵਾਸਤੇ ਇਸ ਤੋਂ ਵੱਡੀ ਖੁਸ਼ੀ ਹੋਰ ਕੀ ਹੋ ਸਕਦੀ ਹੈ ਕਿ ਉਹਦਾ ਬੱਚਾ ਐਡਾ ਵੱਡਾ ਮੁਕਾਮ 'ਤੇ ਪਹੁੰਚਿਆ, ਐਡੀ ਵੱਡੀ ਉਪਲਬਧੀ ਪ੍ਰਾਪਤ ਕੀਤੀ ਉਹਨੇ ਕਿ ਅੱਜ ਸਾਰੇ ਚੈਨਲਸ ਆ ਰਹੇ ਉਸਦੀ ਇੰਟਰਵਿਊ ਲੈਣ ਵਾਸਤੇ।
ਅਗਲਾ ਸੁਪਨਾ ਕੀ ਹੈ ਤੁਹਾਡਾ ਵੀ ਮੇਰਾ ਬੇਟਾ ਇਹ ਕਰ ਸਕਦਾ?
ਬਸ ਮੇਰਾ ਇਹੀ ਸੁਪਨਾ ਹੈ ਕਿ ਅੱਗੋਂ ਗਿਨੀਜ਼ ਬੁੱਕ 'ਚ ਵੀ ਨਾਮ ਰੋਸ਼ਨ ਕਰੇ ਆਪਣਾ।
ਆਪਾਂ ਬੇਟੇ ਨਾਲ ਗੱਲ ਵੀ ਕਰਦੇ ਹਾਂ ਵੀ ਅੱਗੋਂ ਉਹਨਾਂ ਨੇ ਕੀ ਬਣਨਾ ਵਾ ਅਤੇ ਕਿਹੜਾ ਰਿਕਾਰਡ ਹੋਰ ਰਿਕਾਰਡ ਕਾਇਮ ਕਰਨਾ ਆਪਣਾ।
ਸੋ ਮੈਂ ਜਿਸ ਤਰ੍ਹਾਂ ਦੱਸਿਆ ਕਿ ਮੈਂ ਲਿਮਕਾ ਬੁੱਕ ਆਫ ਰਿਕਾਰਡਸ ਵਿੱਚ ਆਪਣਾ ਨਾਮ ਦਰਜ ਕਰਵਾਉਣਾ ਚਾਹੁੰਦਾ ਵਾਂ ਅਤੇ ਗਿਨੀਜ਼ ਵਰਲਡ ਬੁੱਕ ਰਿਕਾਰਡਸ 'ਚ ਇੱਕ ਡਰੀਮ ਹੈ ਕਹਿ ਲਓ ਕਿ ਉਹ 'ਚ ਕਰਨਾ ਹੈ। ਅਤੇ ਬਾਕੀ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਮੇਰਾ ਪ੍ਰੋਫੈਸ਼ਨ ਗ੍ਰਾਫਿਕ ਡਿਜ਼ਾਇਨਰ ਅਤੇ ਡਿਜੀਟਲ ਮਾਰਕੀਟਰ ਦਾ ਚੱਲਦਾ ਪਿਆ ਅਤੇ ਉਹਨੂੰ ਵੀ ਹੋਰ ਅੱਗੇ ਵਧਾ ਕੇ ਲੈ ਕੇ ਜਾਣਾ, ਕਿ ਦੋਵਾਂ ਨੂੰ ਮੈਨੇਜ ਕਰਨਾ ਹੈ ਕਿ ਮੈਂ ਆਪਣੇ ਪ੍ਰੋਫੈਸ਼ਨ ਨੂੰ ਵੀ ਕਾਇਮ ਕਰ ਸਕਾਂ ਅਤੇ ਆਪਣਾ ਜਿਹੜੀ ਰਿਕਾਰਡ ਨਾਲ ਪਹਿਚਾਣ ਬਣਨ ਦੀ ਉਹਨੂੰ ਵੀ ਕਾਇਮ ਕਰ ਸਕਾਂ।
ਦੇਖਿਆ ਜਾਏ ਤਾਂ ਹੁਣ ਬੇਟਾ ਜਾਇਆ ਕਰੇਗਾ ਚੀਫ ਗੈਸਟ, ਕਿੱਦਾਂ ਲੱਗੂਗਾ ਫਿਰ ਤੁਹਾਨੂੰ ਹੁਣ?
ਬੜੀ ਖੁਸ਼ੀ ਹੋਵੇਗੀ ਕਿ ਅੱਗੇ ਚਲੋ ਲੋਕ ਮੈਨੂੰ ਬੁਲਾਉਂਦੇ ਨੇ ਔਰ ਬੜਾ ਮਾਣ ਸਤਿਕਾਰ ਦਿੰਦੇ ਨੇ। ਬੇਟੇ ਨੂੰ 8 ਸੁਸਾਇਟੀਆਂ ਨੇ ਵੱਖ ਵੱਖ ਤਰੀਕਾਂ ਜਿਹੜੀਆਂ ਨੇ ਬੁੱਕ ਕਰਵਾਤੀਆਂ ਨੇ ਔਰ 3 ਤੋਂ ਲੈ ਕੇ 4 ਸੁਸਾਇਟੀ ਇਹਨਾਂ ਨੂੰ ਮੁੱਖ ਮਹਿਮਾਨ ਬਣਾ ਰਹੀ ਹੈ। ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੈ।
ਇਹ ਸੁਣਿਆ ਤੁਸੀਂ ਪ੍ਰਤੀਕ ਦੇ ਫਾਦਰ ਨੂੰ, ਉਹਨਾਂ ਨੇ ਕਿਹਾ ਵੀ ਪ੍ਰਤੀਕ ਨੇ ਜਿਹੜਾ ਬਟਾਲੇ ਦਾ, ਔਰ ਬਟਾਲੇ ਦਾ ਨਹੀਂ ਪੂਰੇ ਪੰਜਾਬ ਦਾ, ਪੂਰੇ ਹਿੰਦੁਸਤਾਨ ਦਾ ਨਾਂ ਰੋਸ਼ਨ ਕੀਤਾ ਹੈ, ਜਿਹੜਾ ਵਰਲਡ ਰਿਕਾਰਡ ਕਾਇਮ ਕੀਤਾ। ਮੈਂ ਬਟਾਲਾ ਤੋਂ ਵਿੱਕੀ ਮਲਿਕ।